ਗਿਣਤੀ ਬਹੁਤ ਥੋੜੀ ਹੈ, ਲੇਕਿਨ ਯਾਦ ਰੱਖਿਓ, ਕਦੇ ਗਿਣਤੀਆਂ ਮਿਣਤੀਆਂ ਮੈਦਾਨੇ ਜੰਗ ਵਿੱਚ ਨਹੀਂ ਲੜਦੀਆਂ। ਮੇਰੇ ਤੋਂ ਪਹਿਲੋਂ ਪਹਿਲੀ ਜੰਗ ਦਾ ਹਵਾਲਾ ਤੁਸੀਂ ਗਿਆਨੀ ਜੀ ਹੁਣਾਂ ਪਾਸੋਂ ਸਰਵਣ ਕਰ ਰਹੇ ਸੀ। ਉਦੋਂ ਚੜ੍ਹ ਕੇ ਆਉਣ ਵਾਲਿਆਂ ਦੀ ਗਿਣਤੀ ਕਿੰਨੀ ਸੀ? 7500। ਤੇ ਗੁਰੂ ਹਰਗੋਬਿੰਦ ਸਾਹਿਬ ਦੀ ਤਰਫੋਂ ਲੜਨ ਵਾਲਿਆਂ ਦੀ ਗਿਣਤੀ ਹੈ 500। ਤੇ ਜਿੱਤ ਗੁਰੂ ਹਰਗੋਬਿੰਦ ਸਾਹਿਬ ਦੀ ਹੁੰਦੀ ਹੈ, 7500 ਹਾਰਦਾ ਹੈ। ਇੱਥੇ ਗਿਣਤੀ ਮਾਇਨੇ ਨਹੀਂ ਰੱਖਦੀ, ਇੱਥੇ ਮਾਇਨੇ ਇਹ ਰੱਖਦੀ ਹੈ ਵੀ ਤੂੰ ਬੰਦਾ ਦਲੇਰ ਕਿੰਨਾ ਕੁ ਤੇ ਤੂੰ ਗੁਰੂ ਦੇ ਆਸੇ ਲੜਦਾ ਹੈ ਕਿ ਨਹੀਂ ਲੜਦਾ। ਜਦੋਂ ਕੋਈ ਗੁਰੂ ਦੇ ਆਸੇ ਮੈਦਾਨੇ ਜੰਗ ਵਿੱਚ ਕੁੱਦੇ, ਫਿਰ ਜਿੱਤ ਉਹਦੀ ਹੁੰਦੀ ਹੈ, ਦੂਜੇ ਦੀ ਨਹੀਂ ਹੁੰਦੀ। ਇੱਕ ਪਾਸੇ 45,000 ਦਾ ਘੇਰਾ ਹੈ, ਦੂਜੇ ਪਾਸੇ ਲੜਨ ਵਾਲਿਆਂ ਦੀ ਗਿਣਤੀ ਹੈ ਕੇਵਲ ਤੇ ਕੇਵਲ 1200। ਸਰਦਾਰ ਮਹਾ ਸਿੰਘ ਨੇ 1200 ਬੰਦਾ ਕਰ ਲਿਆ ਇਕੱਤਰ ਉਹ ਕਿਲੇ ਦੇ ਵਿੱਚ। ਉੱਥੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼, ਉਹਦੀ ਤਾਬਿਆ ਬੈਠਾ ਹੋਇਆ ਸਰਦਾਰ ਮਹਾ ਸਿੰਘ, ਤੇ ਸਰਦਾਰ ਮਹਾ ਸਿੰਘ ਨੇ ਚੌਰ ਦੀ ਸੇਵਾ ਦੇ ਕੇ ਇੱਕ ਸਿੰਘ ਨੂੰ ਆਪ ਪਾਸੇ ਹੋ ਕੇ ਤੇ ਹੱਥ ਜੋੜ ਕੇ ਖਾਲਸੇ ਨੂੰ ਲੱਗਾ ਬੇਨਤੀ ਕਰਨ। ਮਹਾ ਸਿੰਘ ਸਰਦਾਰ ਲਲਕਾਰ ਕਹਿੰਦਾ, ਹੋ ਜੋ ਜੰਗ ਦੇ ਲਈ ਤਿਆਰ ਸਿੰਘੋ, ਵੈਰੀ ਆਣ ਮੈਦਾਨ ਦੇ ਵਿੱਚ ਲੱਥੇ, ਸਾਡੀ ਅਣਖ ਨੂੰ ਰਹੇ ਵੰਗਾਰ ਸਿੰਘੋ। ਅੱਜ ਪੱਗ ਪੰਜਾਬ ਦੀ ਹੱਥ ਸਾਡੇ, ਦਿਓ ਦੇਸ਼ ਖਾਤਰ ਜਾਨਾਂ ਵਾਰ ਸਿੰਘੋ। ਅੱਜ ਤੁਸੀਂ ਚਮਕੌਰ ਨੂੰ ਯਾਦ ਕਰ ਲਓ, 40 ਸਿੰਘ ਦੁਸ਼ਮਣ ਬੇਸ਼ੁਮਾਰ ਸਿੰਘੋ। ਕਿਹੜਾ ਅੜੇਗਾ ਤੁਸਾਂ ਦੀ ਤੇਗ ਅੱਗੇ, ਸ਼ੇਰਾਂ ਵਾਂਗਰਾ ਉਠੋ ਭਬਕਾਰ ਸਿੰਘੋ। ਉਹ ਦਾਈਆ ਸੂਰਮੇ ਨੂੰ ਸਿਰਾਂ ਨਾਲ ਹੁੰਦਾ, ਜਿੱਤ ਹਾਰ ਦੀ ਜਾਣੇ ਸਰਕਾਰ ਸਿੰਘੋ। ਰਗਾਂ ਵਿੱਚ ਜੇ ਖੂਨ ਦਸ਼ਮੇਸ਼ ਦਾ ਹੈ, ਜੇਕਰ ਦੇਸ਼ ਦੇ ਨਾਲ ਪਿਆਰ ਸਿੰਘੋ। ਸੀਤਲ ਫੇਰ ਦੁਨੀਆ ਵਿੱਚ ਦੁਹਰਾ ਦਿਓ ਅਜੀਤ ਜੁਝਾਰ ਵਾਲੀ ਵਾਰ ਸਿੰਘ। ਹੁਣ ਸਰਦਾਰ ਮਹਾ ਸਿੰਘ ਨੇ ਆਖਿਆ, ਕਹਿਣ ਲੱਗਾ, ਗੁਰਮੁਖੋ, ਚੜ੍ਹ ਕੇ ਆਉਣ ਵਾਲਿਆਂ ਦੀ ਗਿਣਤੀ ਭਾਵੇਂ 40,000 ਤੋਂ ਵੱਧ ਹੈ, ਸਾਡੀ ਗਿਣਤੀ 1000 ਤੋਂ ਵੱਧ ਹੈ, ਤਕਰੀਬਨ ਲਗਭਗ 1200। ਪਰ ਦੁਨੀਆ ਦੇ ਲੋਕ ਵੇਖਣ ਕਿ ਜਿਹੜਾ ਪੰਥ ਗੁਰੂ ਕਲਗੀਧਰ ਮਹਾਰਾਜ ਨੇ ਖੰਡੇ ਦੀ ਧਾਰ ਵਿੱਚੋਂ ਪੈਦਾ ਕੀਤਾ, ਇਹ ਸੁਮੇਰ ਪਰਬਤ ਨੂੰ ਟੱਕਰ ਮਾਰੇ ਤੇ ਫਨਾ ਫਿੱਲਾ ਕਰਕੇ ਰੱਖ ਦਿੱਤਾ। ਆ ਤੁਸੀਂ ਸਰਦਾਰ ਬਚਿੱਤਰ ਭਾਈ ਬਚਿੱਤਰ ਸਿੰਘ ਨੂੰ ਯਾਦ ਕਰੋ, ਜਿਨੇ ਹਾਥੀ ਦੇ ਮੱਥੇ ਵਿੱਚ ਵੱਜੀਆਂ ਹੋਈਆਂ 7 ਤਵੀਆਂ ਪਾੜ ਕੇ ਰੱਖ ਦਿੱਤੀਆਂ ਸੀ। ਅੱਜ ਤੁਸੀਂ ਚਮਕੌਰ ਨੂੰ ਯਾਦ ਕਰੋ, ਜਿਹਦੇ ਵਿੱਚੋਂ 14 ਸਾਲ ਦੀ ਉਮਰ ਸਤਿਕਾਰਯੋਗ ਬਾਬਾ ਜੁਝਾਰ ਸਿੰਘ ਜਿਹੜਾ ਮੈਦਾਨੇ ਜੰਗ ਵਿੱਚ ਆਣ ਕੇ ਲੜਦਾ, ਤੇ ਪੌਣੇ 18 ਸਾਲ ਦੀ ਉਮਰ ਸਤਿਕਾਰਯੋਗ ਬਾਬਾ ਅਜੀਤ ਸਿੰਘ ਦੀ। ਅੱਜ ਤੁਸੀਂ ਸਰਹੰਦ ਦੀਆਂ ਦੀਵਾਰਾਂ ਨੂੰ ਯਾਦ ਕਰੋ, ਜਿੱਥੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੈਕਾਰੇ ਛੱਡਦੇ ਸ਼ਹੀਦ ਹੋ ਗਏ ਸੀ। ਤਕੜੇ ਹੋਵੋ, ਅੱਜ ਜਿੱਤ ਗਏ ਤੇ ਰਾਜ ਭਾਗ ਸਾਡਾ, ਮਰ ਗਏ ਤੇ ਤਾਂ ਵੀ ਦੁਨੀਆ ਦੇ ਲੋਕ ਯਾਦ ਕਰਨਗੇ। ਅੱਜ ਕਿਸੇ ਦੀ ਅਧੀਨਗੀ ਪਰਵਾਹ ਨਹੀਂ ਕਰਨੀ। ਲਓ ਜੀ, ਇਹ ਗੱਲ ਜਦੋਂ ਕਹੀ ਨਾ, ਗੱਜ ਸ਼ੇਰਾਂ ਵਾਂਗ ਅਕਾਲੀ ਦੇਣ ਜਵਾਬ ਇਉਂ।
ਜੋਸ਼ ਵਿੱਚ ਆ ਕੇ ਅੱਗੇ ਬੋਲਦੇ, ਉਹ ਮਹਾਨ ਯੋਧੇ ਸ਼ੇਰਾਂ ਵਾਂਗ ਗੱਜ ਕੇ ਤੇ ਧਰਤ ਕੰਬਾ ਦੇ ਗਏ। ਖਲੋ ਕੇ ਸਾਹਮਣੇ ਸਿੱਖ ਸਰਦਾਰਾਂ ਨੇ ਆਖਿਆ, ਕਹਿੰਦੇ ਸਰਦਾਰ ਮਹਾਸਿਆ, ਜਦੋਂ ਤੱਕ ਧੜ ਦੇ ਉੱਪਰ ਸਿਰ ਹੈ, ਜਦੋਂ ਤੱਕ ਦਿਲ ਵਿੱਚ ਧੜਕਣ ਹੈ, ਜਦੋਂ ਤੱਕ ਸਾਡਾ ਖੂਨ ਇਸ ਸਰੀਰ ਵਿੱਚ ਹਰਕਤ ਕਰ ਰਿਹਾ ਹੈ, ਕੋਈ ਮਾਈ ਦਾ ਲਾਲ ਨਹੀਂ ਜਿਹੜਾ ਸਾਡੇ ਗਲ ਵਿੱਚ ਰੱਸੀ ਪਾ ਕੇ ਸਾਨੂੰ ਗੁਲਾਮ ਬਣਾ ਲਵੇ। ਲਓ ਸਨਮਾਨਯੋਗ ਖਾਲਸਾ ਜੀ, 28 ਅਪ੍ਰੈਲ ਦਾ ਦਿਨ ਚੜ੍ਹਿਆ। ਇੱਕ ਪਾਸੇ 1200 ਦੀ ਗਿਣਤੀ ਹੈ, ਦੂਜੇ ਪਾਸੇ 45,000। ਇੱਕ ਪਾਸੇ ਹੈਦਰੀ ਝੰਡਾ ਝੂਲਿਆ, ਦੂਸਰੇ ਪਾਸੇ ਗੁਰੂ ਕਲਗੀਧਰ ਦਾ ਪਰਚਮ। ਇੱਕ ਪਾਸੇ ਅੱਲਾਹੂ ਅਕਬਰ ਦੇ ਨਾਰੇ ਤੇ ਦੂਜੇ ਪਾਸੇ ਸਤਿ ਸ੍ਰੀ ਅਕਾਲ ਦੇ ਜੈਕਾਰੇ। ਬਾਹਰੋਂ ਤੋਪਾਂ ਨੂੰ ਅੱਗ ਵਿਖਾਈ, ਅੰਦਰੋਂ ਤੋਪਾਂ ਨੂੰ ਅੱਗ ਵਿਖਾਈ। ਗੋਲਿਆਂ ਨੇ ਆਕਾਸ਼ ਵੱਲੇ ਡਿੱਗ ਡਿੱਗ ਕੇ ਧਰਤੀ ਤੇ ਮਿੱਟੀ ਨੂੰ ਆਕਾਸ਼ ਵੱਲੇ ਚਾੜ੍ਹ ਦਿੱਤਾ। ਚਾਰ ਚਫੇਰੇ ਗਰਦ ਛਾਈ, ਬੰਦਾ ਬੰਦੇ ਦੀ ਪਹਿਚਾਨ ਨਹੀਂ। ਆਖਰ ਉਹ ਜਮਰੌਦ ਦੇ ਕਿਲੇ ਦਾ ਖੁੱਲਿਆ ਦਰਵਾਜ਼ਾ, ਸਰਦਾਰ ਮਹਾਂ ਸਿੰਘ ਬੈਠਾ ਘੋੜੇ ਤੇ ਆਇਆ ਮੈਦਾਨੇ ਜੰਗ ਵਿੱਚ। ਇੱਕ ਪਾਸੇ ਦੋਸਤ ਮੁਹੰਮਦ ਖਾਨ ਦਾ ਭੇਜਿਆ ਹੋਇਆ ਨਾਇਬੁਲ ਸਲਤਨ ਸਤਿਕਾਰਯੋਗ ਮਹਾਂ ਸਿੰਘ ਦੇ ਸਾਹਮਣੇ ਆਇਆ ਮਿਰਜ਼ਾ ਸ਼ੰਮੀ ਖਾਨ, ਦੂਜੇ ਪਾਸੇ ਸਰਦਾਰ ਮਹਾਂ ਸਿੰਘ ਹੈ। ਮਹਾਂ ਸਿੰਘ ਨੇ ਲਲਕਾਰ ਕੇ ਜੋ ਕੁਝ ਸ਼ੰਮੀ ਖਾਨ ਨੂੰ ਮੈਦਾਨੇ ਜੰਗ ਵਿੱਚ ਕਿਹਾ, ਇਹ ਲਾਈਨਾਂ ਗਿਆਨੀ ਸੋਹਣ ਸਿੰਘ ਜੀ ਸੀਤਲ ਸਾਹਿਬ ਦੀ ਮੁਬਾਰਕ ਕਲਮ ਤੋਂ ਲਿਖੀਆਂ ਹੋਈਆਂ ਨੇ, ਤਵੱਜੋ ਦੇ ਕੇ ਸਰਵਣ ਕਰਨਾ। ਸਨਮਾਨਯੋਗ ਖਾਲਸਾ ਜੀ, 1200 ਯੋਧੇ ਦਾ ਜਥੇਦਾਰ ਸਰਦਾਰ ਮਹਾਂ ਸਿੰਘ ਮਿਰਜ਼ਾ ਸ਼ੰਮੀ ਖਾਨ ਨੂੰ ਲਲਕਾਰ ਕੇ ਜੋ ਕੁਝ ਕਹਿੰਦਾ, ਬੜੇ ਪਿਆਰ ਨਾਲ ਸਰਵਣ।
ਮਹਾ ਸਿੰਘ ਵਿੱਚ ਆਣ ਕੇ ਮੈਦਾਨ ਦੇ, ਮਹਾ ਸਿੰਘ ਵਿੱਚ ਆਣ ਕੇ ਮੈਦਾਨ ਦੇ, ਸੰਮੀ ਖਾਨ ਨੂੰ ਕਿਹਾ ਲਲਕਾਰ, ਅੱਜ ਸਿੱਖਾਂ ਤੇ ਪਠਾਣਾ ਦੋਹਾਂ ਧਿਰਾਂ ਦੀ।
ਅੱਜ ਸਿੱਖਾਂ ਤੇ ਪਠਾਣਾ ਦੋਹਾਂ ਧਿਰਾਂ ਦੀ ਪਰਖੀ ਜੰਗ ਵਿੱਚ ਜਾਊ ਤਲਵਾਰ, ਰੱਟ ਨਿੱਤ ਵਾਲੀ ਮੁੱਕ ਜੇ ਬਹਾਦਰੋ।
ਦੋਵੇਂ ਧਿਰਾਂ
ਅਖਵਾਉਂਦੇ ਸੂਰਮੇ, ਅੱਜ ਇੱਕ ਸਿਰ ਰਹਿ ਜੂ ਦਸਤਾਰ, ਉਮਤ ਅਲੀ ਦੀ ਗਾਜੀ ਦੀਨ ਦੇ।
ਤੁਸੀਂ ਤੁਸੀਂ
ਉਮਤ ਅਲੀ ਦੀ ਗਾਜੀ ਦੀਨ ਦੇ, ਸਾਡਾ ਆਸਰਾ ਦਸਵੇਂ ਅਵਤਾਰ, ਹੋ ਹਸਨ ਹੁਸੈਨ ਦੇ।
ਤੁਸੀਂ ਤਾਲਿਬ
ਤੁਸੀਂ ਤਾਲਿਬ ਹੋ ਹਸਨ ਹੁਸੈਨ ਦੇ, ਆਗੂ ਅਸਾਂ ਦੇ ਅਜੀਤ ਤੇ ਜੁਝਾਰ, ਰੱਟ ਨਿੱਤ ਵਾਲੀ ਮੁੱਕ ਜੇ ਬਹਾਦਰੋ। ਰੱਟ ਨਿੱਤ ਵਾਲੀ ਮੁੱਕ ਜੇ ਬਹਾਦਰੋ,
ਅੱਜ ਦਿਲਾਂ
ਵਾਲੇ ਕੱਢ ਲੋ ਗੁਬਾਰ,
ਸੀਤਲ ਦਿਲ 'ਚ ਰਹੇ ਅਰਮਾਨ ਨਾ।
ਸੀਤਲ ਦਿਲ 'ਚ ਰਹੇ ਅਰਮਾਨ ਨਾ, ਪਹਿਲਾਂ ਕਰ ਲੋ ਸਾਡੇ ਉੱਤੇ ਵਾਰ, ਸੀਤਲ ਦਿਲ 'ਚ ਰਹੇ ਅਰਮਾਨ ਨਾ।